ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਕੀ ਹਾਲ ਨੇ ਬਾਈ? ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਕਿਵੇਂ ਆ ਰਾਜੂ? ਅਵਾਸੀਆਂ ਲੈਣਾ। ਟਾਈਮ ਤਕਰੀਬਨ ਸਵੇਰ ਦੇ ਵੱਜ ਗਏ ਜੀ ਸੱਤ, ਤੇ ਅੱਜ ਸੂਰਜ ਬੜਾ ਵਧੀਆ ਚੜਿਆ ਤੇ ਰੱਬ ਜਮਾਂ ਹੀ ਗੋਲੀ ਰੋੜ ਹੋਇਆ ਪਿਆ ਤੇ ਮੌਸਮ ਸਾਫ਼ ਹੈ ਬਾਬੇ ਦੀ ਕਿਰਪਾ ਨਾਲ। ਆ ਗਏ ਸੀ ਮੰਡੀ 'ਚ ਰਾਤ, ਮੰਡੀ 'ਚੋਂ ਨੌਂ ਵਜੇ, ਤੇ ਟਰਾਲੀਆਂ ਟਰਾਲੀਆਂ ਘਰੇ ਖੜੀਆਂ ਨੇ, ਇੱਕ ਦੋ ਤਿੰਨ ਚਾਰ ਖੜੀਆਂ ਨੇ। ਤੇ ਕਰੀਏ ਟਰੈਕਟਰ ਸਟਾਰਟ, ਪਹਿਲਾਂ ਲਾਈਏ ਬੈੱਡ, ਸੌਰੀ ਜਾਲ ਲਾ ਲਈਏ। ਅੱਜ ਤੂੜੀ ਵਾਲਾ ਰੀਪਰ ਚਲਾਉਣ ਦੀ ਸਲਾਹ ਕਰਦੇ ਆਂ ਵੀ ਤੂੜੀ ਵਾਲਾ ਰੀਪਰ ਦਾ ਕੰਮ ਕਰ ਲਈਏ ਸ਼ੁਰੂ। ਤੇ ਹੁਣ ਆਹ ਟਰਾਲੀ ਤੇ ਲਾਉਣਾ ਆਪਾਂ ਨੇ ਜਾਲ, ਤੇ ਕਰੀਏ ਟਰੈਕਟਰ ਸਟਾਰਟ। ਸਤਨਾਮ ਸ੍ਰੀ ਵਾਹਿਗੁਰੂ। ਬਣਾ ਦੇ ਬਾਈ ਤੇਰੇ ਅੱਬੀ ਨਾ ਬਣਾ। ਚੱਲ ਚੱਲ ਪਿੱਛੇ ਦੇਖ ਕੇ ਜਾ ਰੜਕਾ ਲਿਆ ਅਮਨ ਜਾ ਕੇ ਪੁੱਤ। ਲਓ ਜੀ ਬਾਈ, ਬੈੱਡ ਕੱਢ ਲਿਆ ਆਪਾਂ ਨੇ, ਤੇ ਆਹ ਮੂਹਰੇ ਵਾਲੀ ਬਿੱਡੀ ਆ ਗਈ, ਤੇ ਉਹ ਰਹਿ ਗਿਆ ਉੱਪਰ ਟੋਪੀ, ਉਹ ਵੀ ਅੰਦਰੇ ਪਈ ਆ। ਤੇ ਇੰਨੇ ਕੱਸਦੇ ਆ ਬੈੱਡ, ਸੋਨੀ ਆਉਣ ਵਾਲਾ ਉਧਰੋਂ ਚਾਬੇ ਚਾਬੀਆਂ ਦੇ ਪਾਨੇ ਲੈ ਕੇ। ਆਹ ਕੱਢ ਲਿਆ ਨਟਾਂ ਵਾਲਾ ਡੱਬਾ, ਸਾਰੇ ਬੈੱਡ ਦੇ ਨਟ ਨੇ ਜੀ, ਮੈਨੂੰ ਪਤਾ। ਸਮਾਰ ਕੇ ਝਾੜੂ ਮਾਰਦੇ ਕਿਰਾਂ ਗਰਦ ਜੀ ਲਾ ਦੇ, ਕੱਪੜਿਆਂ ਨੂੰ ਵੱਧ ਲੱਗੀ ਜਾਂਦੀ ਆ। ਛੇ ਮਹੀਨੇ ਹੋ ਗਏ ਪਏ ਨੂੰ। ਉਹਦਾ ਮੋਢੇ ਤੇ ਨਹੀਂ ਬਚਾ ਕੇ ਹੌਲੀ।
ਤਾਂ ਧਰ ਲਗਾ ਕੇ ਪੂਰੇ ਨੂੰ ਕਿਉਂ ਕਰਦਾ? ਬਰਾਬਰ ਰੱਖ ਉਹਦੇ।
ਸਿੱਧਾ ਸਿੱਧਾ ਕਰਕੇ ਬੈੱਡ ਪਿੱਛੇ ਨੂੰ ਧੱਕ ਮਾਰ।
ਨਾਲ ਲਾ ਕੇ ਰੱਖ ਲਓ।
ਬਸ ਬਸ ਬਸ। ਮਾੜਾ ਜਿਹਾ ਪਿੱਛੇ ਨੂੰ।
ਤਾਰਾਂ ਲਾਉਣੀ ਨੇ ਮੋਟੀਆਂ, ਯਾਦ ਰੱਖੀ।
ਲਓ ਜੀ, ਧਰਤੀ ਟੋਪੀ ਵੀ ਉੱਪਰ ਤੇ ਲਾਗੇ ਨਟ ਪਾਉਣ ਬੰਦੇ ਆ ਗਏ ਤੇ ਜਿਹੜੇ ਆਪਣੇ ਤੂੜੀ ਲਾਉਣ ਵਾਲੇ ਲੇਬਰ ਵਾਲੇ ਮੁੰਡੇ ਨੇ ਬਈਏ ਤਿੰਨ ਉਹ ਆ ਗਏ ਸੀ, ਤਿੰਨ ਜਣੇ ਅਸੀਂ ਸੀ। ਤੇ ਆ ਧਰ ਲਿਆ ਉੱਪਰ ਆਪਾਂ ਨੇ ਟੋਪੀ, ਹੁਣ ਇਹਦੇ ਨਟ ਪਾਉਂਦੇ ਨੇ। ਨਟ ਪਾ ਕੇ ਟਰਾਲੀ ਇਹ ਵੀ ਤਿਆਰ ਆ। ਆਪਣੀ ਦੂਜੀ ਟਰਾਲੀ ਤਾਂ ਪਹਿਲਾਂ ਹੀ ਤਿਆਰ ਹੈ, ਇਹ ਤਾਂ ਆਪਾਂ ਨੇ ਕੋਈ ਖੋਲ੍ਹਿਆ ਹੀ ਨਹੀਂ ਸੀਗਾ। ਹਾਂ ਜੀ, ਬੈੱਡ ਕਰਤਾ ਤਿਆਰ ਆਪਾਂ ਨੇ। ਇੱਧਰ ਅਮਨ ਫਿਰਦਾ ਲਾਣੇਦਾਰੀ ਕਰਦਾ ਪੂਰਾ ਫੋਰਮੈਨ। ਤੇ ਬੈੱਡ ਜਾਲੀ ਲਾਤੀ, ਟੋਪੀ ਟੁੱਪੀ ਕੱਸ ਕੇ ਨਟ ਕੱਸਤੇ। ਤੇ ਹੁਣ ਆਪਾਂ ਚੱਲੀਏ ਕਣਕ ਵੱਢਣ। ਇੱਕ ਸੌ ਸਤਾਸੀ ਰਹਿੰਦੀ ਸੀ ਕਣਕ, ਮੋਟਰ ਤੇ ਮਿਲਦੇ ਆ ਚੱਲ ਕੇ। ਲਓ ਜੀ ਬਾਈ, ਪਹੁੰਚ ਗਏ ਖੇਤ ਤੇ ਲੱਗੇ ਮਸ਼ੀਨ ਵਾਲੇ ਕਟਰ ਪਾਉਣ। ਆਪਾਂ ਹੀ ਪਹੁੰਚ ਗਏ ਤੇ ਟਾਈਮ ਤਕਰੀਬਨ ਵੱਜ ਗਏ ਨੌ। ਮਸ਼ੀਨਾਂ ਚੱਲ ਪਈਆਂ, ਉਧਰ ਗੋਲਡੀ ਨੇ ਵੀ ਲਾਤੀ ਮਸ਼ੀਨ। ਆਹ ਟਰਾਲੀ ਦੇ ਵਿੱਚ ਕਣਕ ਰਾਤ ਵਾਲੀ ਆ, ਰਾਤ ਵੀ ਭਰੀ ਸੀ, ਕੁਛ ਵੱਢੀ ਨਹੀਂ ਗਈ ਪੂਰੀ। ਦਿਖਾਉਣਾ ਵੀ ਕਿੰਨੀ ਕੁ, ਇੰਨੀ ਕੁ ਕਣਕ ਹੈ ਟਰਾਲੀ 'ਚ ਹਜੇ। ਤੇ ਮਸ਼ੀਨ ਦੀ ਸਫਾਈ ਬਹੁਤ ਆ, ਜਮਾਂ ਹੀ ਕਿਤੇ ਕੋਈ ਮੱਖੀ ਦਾ ਦਾਣਾ ਨਹੀਂ ਪੋਰਾ। ਇੱਕ ਸੌ ਸਤਾਸੀ ਬੀ ਆ ਇਹ, ਇਹ ਇੱਕ ਸੌ ਸਤਾਸੀ ਆ। ਤੇ ਹੁਣ ਜਿਹੜੀ ਰਹਿੰਦੀ ਹੈ ਵੱਢਣ ਉਹ ਵੀ ਇੱਕ ਸੌ ਸਤਾਸੀ ਆ। ਤਕਰੀਬਨ ਤਿੰਨ ਕਿੱਲੇ ਦਾ ਉਹ ਹੇਠਾਂ ਖੜਾ ਕਣਕ ਦਾ, ਤੇ ਕਿੱਲਾ ਕੁ ਮੇਰਾ ਖਿਆਲ ਉੱਪਰ ਰਹਿੰਦਾ, ਉਹ ਉੱਥੇ ਆਹ ਰਹਿੰਦਾ ਘੇਰਾ, ਕਿੱਲੇ ਕੁ ਦਾ ਆਹ ਘੇਰਾ ਰਹਿੰਦਾ। ਉਹ ਫਿਰਦਾ ਕਾਲਾ ਡਾਲ ਵੱਢਦਾ, ਰਾਤ ਵੀ ਵੱਢ ਕੇ ਲੈ ਗਿਆ ਡੇਢ ਕਿੱਲਾ, ਡੇਢ ਕਿੱਲੇ ਦੀ ਕਣਕ ਹੈ ਰਾਤ ਦੀ। ਤੇ ਬਾਕੀ ਹੁਣ ਵੱਢਾਂਗੇ। ਚਲਾਤੀ ਮਸ਼ੀਨ, ਦੇਤਾ ਗੇੜਾ ਜਿਹੜਾ ਕਿੱਲੇ ਦਾ ਘੇਰਾ। ਤੇ ਦੇਖਦੇ ਆ ਮਸ਼ੀਨ ਕਦ ਕ ਟੈਂਕ ਭਰਦਾ। ਟਰਾਲੀ ਹੇਠਲੇ ਗੇੜਲੇ ਚ ਲਾਉਣੀ ਪਊ, ਜਿਹੜਾ ਕਿੱਲਾ ਵੱਢਦੀ ਆ ਥੋੜਾ ਜਿਹਾ ਨੀਵਾਂ। ਤੇ ਦੇਖਦੇ ਆ ਟਰਾਲੀ ਹੇਠਾਂ ਲਾਉਣੀ ਪਊ ਜਾਂ ਨਹੀਂ। ਸਵੇਰੇ ਸਵੇਰੇ ਸਾਜਰੇ ਲਾਉਣ ਕਰਕੇ ਥੋੜਾ ਜਿਹਾ ਬੱਲੀ 'ਚ ਦਾਣਾ ਆਉਂਦਾ। ਤੇ ਫੋਰਮੈਨ ਨੂੰ ਕਿਹਾ, ਚੈੱਕ ਕਰਾਇਆ ਵੀ ਇਹਨੂੰ ਟਾਇਟ ਕਰ ਦਿਓ ਭਾਈ ਹੋਰ ਥ੍ਰੈਸ਼ਰ। ਉਹ ਕਹਿੰਦਾ ਮੈਂ ਕਰਦਾ, ਉੱਪਰ ਚੜ ਗਿਆ ਕਲੱਚ ਵੀ।
ਪਰ ਆਹ ਵੇਲੇ ਵੱਢਣ ਦੀ ਤੂੜੀ ਦਾ ਬੜਾ ਨਜ਼ਾਰਾ ਹੁੰਦਾ, ਤੂੜੀ ਬਹੁਤ ਹੁੰਦੀ ਆ ਆਹ ਵੇਲੇ ਸਵੇਰੇ ਸ਼ਾਮ ਨੂੰ ਵੱਢਣ ਦਾ। ਦੁਪਹਿਰੇ ਤਾਂ ਘੱਟ ਬਣਦੀ ਆ, ਆਹ ਵੇਲੇ ਬਹੁਤ ਬਣ ਜਾਂਦੀ ਆ ਸਵੇਰੇ ਸਵੇਰੇ। ਪਰ ਐਂ ਆ ਵੀ ਆ ਦਾਣੇ ਦਾ ਨੁਕਸਾਨ ਹੋ ਜਾਂਦਾ, ਪਰ ਹੁਣ ਦਾਣਾ ਕੋਈ ਕੋਈ ਆ, ਉਹ ਦੇਖਦਾ ਦੁਬਾਰੇ ਫੇਰ। ਹਟ ਗਿਆ ਇਹ, ਦੇਖਦਾ ਕਹਿੰਦਾ ਸਮਾਰ ਕੇ। ਹਜੇ ਹੋਰ ਟਾਈਟ ਕਰਨਾ। ਹੁਣ ਉਹ ਖੜਾ ਲਈ ਮਸ਼ੀਨ, ਉਹਨਾਂ ਟਾਈਟ ਕਰਦਾ ਹੋਰ ਥ੍ਰੈਸ਼ਰ ਨੂੰ। ਭਰ ਗਿਆ ਬਾਈ ਟੈਂਕ, ਇੱਕ ਗੇੜਾ ਰਹਿ ਗਿਆ, ਉਸ ਤੋਂ ਬਾਅਦ ਆ ਹੇਠਲੇ ਘੇਰੇ ਚ ਲਾਵਾਂਗੇ। ਪਹਿਲਾਂ ਪਵਾ ਲਈਏ ਦਾਣੇ। ਇੱਧਰਲੇ ਘੇਰੇ ਚ ਆ ਗਈ ਮਸ਼ੀਨ, ਉਧਰਲਾ ਵੱਢ ਲਿਆਂਦਾ ਆਪਾਂ ਨੇ, ਟਰਾਲੀ 'ਚ ਪਾ ਲਏ ਦਾਣੇ ਤੇ ਆਹ ਘੇਰੇ 'ਚ ਆ ਗਈ। ਤਕਰੀਬਨ ਇਹ ਤਿੰਨ ਕਿੱਲਿਆਂ ਦਾ ਘੇਰਾ ਆਪਣਾ, ਇਹ ਸਵਾ ਛੇ ਦੇ ਤਿੰਨ ਕਿੱਲੇ। ਤੇ ਆ ਲਵੋ ਲਵੋ ਥੋੜਾ ਜਿਹਾ ਜ਼ਮੀਨ ਇੱਧਰਲਾ ਪਾਸਾ ਨੀਵਾਂ ਆ, ਜ਼ਮੀਨਾਂ ਸਾਰੀਆਂ ਉੱਚੀਆਂ ਨੇ। ਉਹ ਕਾਲਾ ਲੱਗਿਆ ਲਵੇ ਲਵੇ ਡਾਲ ਮੋੜਨ, ਉਹ ਪਾਈਪਾਂ ਦੇ ਆਲੇ ਦੁਆਲੇ ਤਾਂ ਨੇ ਵੜਤੇ, ਉਹਦੇ ਨਾਲ ਦਿਖ ਜਾਂਦਾ, ਮਸ਼ੀਨ ਚਲਾਉਣ ਵਾਲੇ ਬੰਦੇ ਨੂੰ ਦਿਖ ਜਾਂਦੀ ਆ ਜਿਹੜੀ ਕੋਈ ਪੂਲੀ ਜਾਂ ਇੱਕਣ ਹੁੰਦਾ ਨੱਕਾ ਨੁੱਕਾ, ਫਿਰ ਖੜਤ ਤੋਂ ਬਚਤ ਰਹਿ ਜਾਂਦੀ ਆ। ਹਾਂ ਕਲੱਚ
ਹਾਂਜੀ, ਲੋਟ ਆ ਬਾਈ, ਲੋਟ।
ਕਿਵੇਂ ਆ? ਦਾਣਾ ਦੂਣਾ ਤਾਂ ਨਹੀਂ ਆਉਂਦਾ ਹੁਣ?
ਨਹੀਂ ਨਹੀਂ ਨਹੀਂ।
ਬਸ ਠੀਕ ਆ। ਪਵਾ ਲਿਆ ਟੈਂਕ ਆਪਾਂ ਹੇਠਲੇ ਕਿੱਲੇ ਚੋਂ ਵੀ। ਗੇੜੇ ਦੋ ਆ ਗਏ ਉੱਪਰ ਤੇ ਉੱਪਰ ਦੀ ਦੋ ਗੇੜੇ ਆ ਗਏ। ਚਲੋ ਜੀ, ਬਦਲ ਗਿਆ ਫੋਰਮੈਨ, ਦੂਆ ਮੁੰਡਾ ਲੱਗ ਗਿਆ ਕਲੱਚ ਚਲਾਉਣ। ਆ ਤਾਂ ਬਈ ਦੂਆ ਟੈਂਕ ਪਵਾ ਕੇ ਦਾਣੇ ਹੁਣ ਆਪਾਂ ਹੱਕ ਦਾ ਟਰੈਕਟਰ, ਆਪਾਂ ਜਾਣਾ ਹੁਣ ਅਮਰਗੜ੍ਹ ਮੰਡੀ ਜਾ, ਕਣਕ ਇੱਕ ਟਰਾਲੀ 'ਚ ਪੈ ਜੂ ਹੁਣ। ਉਹ ਟਰਾਲੀ ਖੜੀ ਆ ਅੱਠ ਸੌ ਪਚਵੰਜਾ ਵਾਲੀ, ਬਾਕੀ ਉਹ 'ਚ ਪੈ ਜੂਗੀ ਹੁਣ। ਤੇ ਆਪਾਂ ਚੱਲਦੇ ਆਂ ਅਮਰਗੜ੍ਹ ਮੰਡੀ 'ਚ।
ਤੂੜੀ ਵਾਲਾ ਰੀਪਰ ਕਰਦੇ ਆ ਪਹਿਲੇ ਦਿਨ, ਕੱਢਦੇ ਆ ਅੱਜ ਬਾਹਰ, ਤੂੜੀ ਦਾ ਕੰਮ ਕਰਦੇ ਆ ਸ਼ੁਰੂ। ਕਣਕ ਦਾ ਵੀ ਚੱਲੀ ਜਾਂਦਾ ਤੇ ਕਣਕ ਥੋੜੀ ਜਿਹੀ ਰਹਿ ਗਈ ਵੱਢਣੋਂ, ਚਾਰ ਕੁ ਕਿੱਲੇ। ਤੇ ਹੁਣ ਰੀਪਰ ਲੱਗੇ ਪਾਉਣ। ਟਾਈਮ ਤਕਰੀਬਨ ਦੁਪਹਿਰ ਦਾ ਜੀ ਦੋ ਵੱਜ ਗਏ ਤੇ ਹੁਣ ਰੀਪਰ ਕੱਢ ਲਈਏ ਬਾਹਰ। ਤੇ ਰਾਜੂ ਨੇ ਆਲੇ ਦੁਆਲੇ ਸੰਗਲ ਸਾਈਡਾਂ ਵਾਲੇ ਕਰਕੇ ਟਾਈਟ ਰੀਪਰ ਦੀ ਕਿੱਲੀ ਪਾਤੀ। ਬਾਬੇ ਦੀ ਕਿਰਪਾ ਨਾਲ ਸਹੀ ਸਲਾਮਤ ਚੱਲੇ ਤੇ ਸੀਜ਼ਨ ਸਹੀ ਸਲਾਮਤ ਲੱਗੇ ਸਭ ਦਾ। ਤੇ ਕੱਢ ਲਈਏ ਬਾਹਰ। ਕੋਈ ਰੀਪਰ ਕਹਿ ਜਾਂਦਾ, ਕੋਈ ਤੂੜੀ ਵਾਲੀ ਮਸ਼ੀਨ ਕਹਿ ਜਾਂਦਾ, ਸਾਡੇ ਮਸ਼ੀਨ ਜ਼ਿਆਦਾ ਕਹਿੰਦੇ ਆ। ਹੈਗਾ ਤਾਂ ਇਹ ਸਾਟਰਾ ਰੀਪਰ ਹੈ, ਆਹ ਲਿਖਿਆ ਹੋਇਆ। ਤੇ ਬਾਬਾ ਮਿਹਰ ਕਰੇ ਸਭ ਤੇ, ਸਹੀ ਸਲਾਮਤ ਚੱਲਣ, ਜਿਵੇਂ ਮੈਂ ਪਹਿਲਾਂ ਕਿਹਾ। ਤੇ ਰਾਜੂ ਨੇ ਲੱਗ ਗਿਆ ਰਾਜੂ ਕਾਲਾ ਤੇਲ ਭਰਨ ਲੀਟਰ 'ਚ, ਇੱਧਰ ਬਲੇਡਾਂ ਤੇ ਮਾਰਨ ਵਾਸਤੇ। ਚੀਂ ਚੀਂ ਜੀ ਆਵਾਜ਼ ਜੀ ਆਉਂਦੀ ਹੁੰਦੀ ਹੈ ਜਿਹੜੀ। ਆ ਦੇਖੋ, ਆਹ ਕੁੱਪੀ ਭਰ ਕੇ ਰੱਖ ਲਈ ਇਹਨੇ ਤੇ ਆ ਬਲੇਡਾਂ ਤੇ ਮਾਰ ਲੈਂਦਾ ਕਾਲਾ ਤੇਲ। ਇੱਥੇ ਮਾਰਨ ਬੁਸ਼ ਨਹੀਂ ਖਰਾਬ ਹੁੰਦੇ। ਤੇ ਪਾਣੀ ਰੱਖ ਲਿਆ, ਬਾਬੇ ਦੀ ਕਿਰਪਾ ਨਾਲ ਲੋੜ ਨਾ ਪਵੇ ਵੈਸੇ ਇਹਨਾਂ ਚੀਜ਼ਾਂ ਦੀ। ਤੇ ਇੱਕ ਸਭ ਤੋਂ ਇੰਪੋਰਟੈਂਟ, ਸਭ ਤੋਂ ਜ਼ਰੂਰੀ ਆਹ ਰੱਖ ਲਿਆ ਆਪਾਂ ਨੇ ਸਿਲੰਡਰ। ਪਰ ਆਪਾਂ ਅਰਦਾਸ ਕਰਦੇ ਹਾਂ ਦੋ ਹੱਥ ਜੋੜ ਕੇ ਮਹਾਰਾਜ ਅੱਗੇ ਵੀ ਇਹਦੀ ਜ਼ਰੂਰਤ ਕਦੇ ਵੀ ਕਿਸੇ ਨੂੰ ਨਾ ਪਵੇ, ਪਰ ਫਿਰ ਵੀ ਤੁਸੀਂ ਰੱਖ ਸਕਦੇ ਹੋ। ਪਰ ਮੇਰੇ ਕੋਲ ਇਹ ਦੋ ਤਿੰਨ ਸਾਲ, ਦੋ ਸਾਲ ਦਾ ਪਿਆ। ਇਹ ਕਮੈਂਟ ਕਰਕੇ ਦੱਸੋ ਵੀ ਇਹਦਾ ਐਕਸਪਾਇਰ ਵੀ ਹੁੰਦਾ ਇਹ, ਵੀ ਜਿਹੜਾ ਇਹ ਸਿਲੰਡਰ ਆ ਵੀ ਐਕਸਪਾਇਰ ਵੀ ਹੋ ਜਾਂਦਾ ਪਿਆ ਪਿਆ, ਕਿਉਂਕਿ ਆਪਾਂ ਨੂੰ ਲੋੜ ਨਹੀਂ ਪਈ ਮਹਾਰਾਜ ਦੀ ਕਿਰਪਾ ਨਾਲ। ਤੇ ਇਹ ਇੱਕ ਨਹੀਂ ਪਿਆ, ਦੋ ਸੀਜ਼ਨ ਹੋ ਗਏ, ਤੀਜਾ ਸੀਜ਼ਨ ਚੱਲ ਪਿਆ ਇਸ ਵਾਰੀ। ਤੇ ਜੇ ਕਿਸੇ ਨੂੰ ਪਤਾ ਵੀ ਇਹ ਪਿਆ ਪਿਆ ਐਕਸਪਾਇਰ ਹੁੰਦਾ ਜਾਂ ਇਹਦੀ ਗੈਸ ਘਟਦੀ ਹੈ ਜਾਂ ਕਿਵੇਂ ਹੈ, ਤਾਂ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਪਾਈਏ ਜੀ ਟਰਾਲੀ, ਬਾਹਰੇ ਕੱਢੀ ਖੜੀ ਆ, ਪਾ ਲਈ ਟਰਾਲੀ ਜੀ। ਚਲੋ ਪਾ ਲਿਆ। ਕੀ ਕਹਿਣਾ ਰਾਜੇ? ਬੁਰਜ ਵਾਲੀ ਮੋਟਰ ਦੀ ਲਾਵਾਂਗੇ ਪਹਿਲਾਂ, ਐਂ ਜੀ ਚੱਲਾਂਗੇ, ਉਹ ਬਿੱਲੂ ਵਾਲੇ ਖੱਤੇ ਵੀ ਲੰਘ ਜਾਂਗੇ, ਹੈਗਾ ਰਸਤਾ ਉੱਥੇ। ਚਲ ਗੋਲਡੀ ਨੇ ਵੀ ਕਣਕ ਦਾ ਕੰਮ ਮੁਕਾਤਾ ਅੱਜ। ਉਹ ਬੈਠਾ, ਇਹਨਾਂ ਨੇ ਵੀ ਕਣਕ ਦਾ ਕੰਮ ਮੁਕਾਤਾ, ਮਸ਼ੀਨ ਵੱਢ ਕੇ ਚਲੀ ਗਈ ਆਇਆ। ਤੇ ਕਣਕ ਵੱਢ ਕੇ ਗੋਲਡੀ ਦਾ ਰਹਿ ਗਿਆ ਇੱਕ ਕਿੱਲਾ ਜੀ ਕਣਕ ਦਾ। ਫਿਰ ਉਸ ਤੋਂ ਬਾਅਦ ਕੱਲ ਨੂੰ ਚਲਾਊ ਰੀਪਰ।
ਲਓ ਜੀ ਬਾਈ, ਪਹੁੰਚ ਗਏ ਖੇਤ ਬੁਰਜ ਵਾਲੀ ਮੋਟਰ ਤੇ, ਤੇ ਹੁਣ ਪਾ ਲਈਏ ਉੱਗਰ। ਸਤਨਾਮ ਸ਼੍ਰੀ ਵਾਹਿਗੁਰੂ। ਪਾ ਵੀ ਅੜੀ ਕ੍ਰਾਸ, ਨੰਗੇ ਪੈਰ ਕਰਕੇ ਪਾਇਆ ਰਾਜੂ ਨੇ। ਵਾਹਿਗੁਰੂ ਸਤਨਾਮ। ਚੱਪਲਾਂ ਉਹ ਪਿੱਛੇ ਲਾਤੀਆਂ ਤੇ ਪੈਰ ਨੰਗੇ ਕਰਕੇ ਕ੍ਰਾਸ ਪਾਇਆ ਪਹਿਲੇ ਦਿਨ, ਰੱਬ ਦਾ ਨਾਮ ਲੈ ਕੇ। ਪੈ ਗਿਆ ਜੀ, ਸੰਗਲ ਚੈੱਕ ਕਰ ਲਾ।
ਅੰਕਲ ਤਾਂ ਆਇਆ ਨਹੀਂ।
ਠੀਕ ਆ, ਲਈਏ ਰੱਬ ਦਾ ਨਾਮ।
ਕੀ ਹੋਇਆ ਓਏ?
ਕਹਿਣਾ ਬਾਈ। ਓਏ ਜਿਹੜਾ ਛੱਡ ਦੀ ਲਵੇ, ਜਿਹੜਾ ਉਧਰ ਜਿਹੜਾ ਛੱਡ ਦੀ।
ਹਾਂਜੀ ਬਾਈ, ਤਿੰਨ ਟਰਾਲੀਆਂ ਭਰਤੀਆਂ ਆਪਾਂ ਨੇ। ਟਾਈਮ ਤਕਰੀਬਨ ਪੌਣੇ ਛੇ ਹੋ ਗਏ ਤੇ ਵਿੱਚ ਮਾੜੀ ਮੋਟੀ ਖੜਤ ਪਈ ਤੇ ਇੱਕ ਨਵੀਆਂ ਫਿੰਗਰਾਂ ਦੇ ਨਵੇਂ ਬਲੇਡ ਪੈਣ ਕਰਕੇ ਨਾ ਥੋੜੀ ਜਿਹੀ ਆਵਾਜ਼ ਚਰਚਰ ਦੀ ਦੀ ਆਉਂਦੀ, ਉਹਦੇ ਕਰਕੇ ਇੱਕ ਦੋ ਵਾਰ ਖੜਾਉਣੀ ਪੈ ਗਈ ਮਸ਼ੀਨ। ਤੇ ਇੱਕ ਉਰੋਂ ਪਿੰਡ ਆਪਣਾ ਦੂਰ ਹੈ, ਉੱਪਰ ਦੀ ਜਾਂਦਾ ਟਰੈਕਟਰ ਇੱਧਰ ਦੀ, ਇੱਥੋਂ ਐ ਪਿੰਡ ਵਿੱਚ ਦੀ ਪਿੰਡ ਕੰਨੀ ਦੀ ਜਾ ਕੇ ਬੁਰਜ ਕੰਨੀ ਦੀ ਫੇਰ ਪਿੰਡ ਨੂੰ ਜਾਂਦਾ। ਵੈਸੇ ਸਿੱਧਾ ਵੀ ਰਸਤਾ ਹੈਗਾ ਦੀ, ਪਰ ਮੂਹਰੇ ਕਣਕ ਹੈ, ਕਣਕ ਕਰਕੇ ਇੱਧਰ ਦੀ ਜਾਇਆ ਨਹੀਂ ਜਾਂਦਾ। ਤੇ ਜਿੰਨੀਆਂ ਕੁ ਭਰਨੀਆਂ ਠੀਕ ਹੈ, ਬਾਕੀ ਕੱਲ ਨੂੰ ਭਰ ਲਾਂਗੇ ਬਾਕੀ, ਤਾਂ ਕਰਕੇ ਵੀ ਥੋੜਾ ਜਿਹਾ ਟਾਈਮ ਲੱਗ ਜਾਂਦਾ। ਬਾਕੀ ਬਾਬੇ ਦੀ ਕਿਰਪਾ ਨਾਲ ਐਨ ਸਿਰੇ ਆ, ਸਹੀ ਚੱਲ ਰਹੀ ਆ ਮਸ਼ੀਨ, ਬਹੁਤ ਵਧੀਆ ਕਿਰਪਾ ਨਾਲ।